ਸ਼ਹੀਦ ਸਬ ਇੰਸਪੈਕਟਰ ਚਰਨਜੀਤ ਸਿੰਘ ਦੇ ਘਰ ਪਹੁੰਚੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਪਰਿਵਾਰ ਨਾਲ ਕੀਤਾ ਦੁੱਖ ਸਾਂਝਾ। ਦੁੱਖ ਸਾਂਝਾ ਕਰਦੇ ਹੋਏ ਭਾਵੁਕ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਅਜਿਹੀ ਸਰਕਾਰ ਆਈ ਹੈ ਕਿ ਪੰਜਾਬ ਵਾਸੀਆਂ ਦੀ ਸੁਰੱਖਿਆ ਕਰਨ ਵਾਲੀ ਪੰਜਾਬ ਪੁਲਿਸ ਹੀ ਪੰਜਾਬ ਵਿੱਚ ਸੇਫ ਨਹੀਂ। ਮੌਜੂਦਾ ਸਰਕਾਰ ਤੇ ਚੁੱਕੇ ਵੱਡੇ ਸਵਾਲ, ਕਿਹਾ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਰਹੀ ਪੰਜਾਬ ਵਿੱਚ। ਸਾਬਕਾ ਮੁੱਖ ਮੰਤਰੀ ਦੇ ਨਾਲ ਕਾਂਗਰਸ ਦੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ, ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਅਤੇ ਹੋਰ ਕਾਂਗਰਸੀ ਸੀਨੀਅਰ ਲੀਡਰਸ਼ਿਪ ਨੇ ਕੀਤਾ ਪਰਿਵਾਰ ਨਾਲ ਦੁੱਖ ਸਾਂਝਾ। ਪਿਛਲੇ ਦਿਨੀਂ ਕਸਬਾ ਗੋਇੰਦਵਾਲ ਸਾਹਿਬ ਵਿਖੇ ਝਗੜੇ ਨੂੰ ਸੁਲਝਾਉਣ ਗਏ ਸਬ ਇੰਸਪੈਕਟਰ ਚਰਨਜੀਤ ਸਿੰਘ ਦਾ ਗੋਲੀ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਅੱਜ ਹਲਕਾ ਖੇਮਕਰਨ ਵਿੱਚ ਸਬ ਇੰਸਪੈਕਟਰ ਦੇ ਘਰ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਅਤੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਅਤੇ ਹੋਰ ਕਈ ਕਾਂਗਰਸੀ ਲੀਡਰ ਪਹੁੰਚੇ। ਇਸ ਸਮੇਂ ਜਿੱਥੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਅਜਿਹੀ ਗੁੰਡਾਗਰਦੀ ਅੱਜ ਤੱਕ ਨਹੀਂ ਦੇਖੀ ਪੰਜਾਬ ਵਿੱਚ। ਜੋ ਲੋਕਾਂ ਦੀ ਸੁਰੱਖਿਆ ਕਰਨ ਲਈ ਬਣੀ ਹੈ, ਉਹ ਆਪ ਹੀ ਸੇਫ ਨਹੀਂ, ਇਹ ਕਿਹੋ ਜਿਹੀ ਸਰਕਾਰ ਆਈ ਹੈ। ਉਹਨਾਂ ਕਿਹਾ ਕਿ ਮੇਰਾ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਅੰਦਰ ਤੋਂ ਰੋਣਾ ਨਿਕਲ ਰਿਹਾ ਹੈ। ਉਹਨਾਂ ਕਿਹਾ ਕਿ ਅਜਿਹੇ ਹਾਲਾਤ ਬਣ ਗਏ ਹਨ ਕਿ ਲੋਕ ਘਰੋਂ ਬਾਹਰ ਨਿਕਲਦੇ ਸਮੇਂ ਵੀ ਡਰਨ ਲੱਗੇ ਹਨ। ਬਾਕੀ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ।
ਆਪਣੀ ਡਿਊਟੀ ਨੂੰ ਬੜੀ ਚੰਗੀ ਤਰ੍ਹਾਂ ਡਿਊਟੀ ਸਮਝਦੇ ਸੀ ਤੇ ਨਾਲ ਸਾਨੂੰ ਵੀ ਇਹੋ ਸਮਝਾਉਂਦੇ ਸੀ ਵੀ ਤੁਹਾਨੂੰ ਨਹੀਂ ਪਤਾ ਡਿਊਟੀ ਕੀ ਚੀਜ਼ ਹੈ ਮੇਰੀ। ਤੇ ਸ਼ੁਰੂਆਤੀ ਦਿਨਾਂ 'ਚ ਜਦੋਂ ਉਹਨਾਂ ਦਾ ਕੋਈ ਸਾਧਨ, ਚਲੋ ਅੱਜ ਉਹ ਸਬ ਇੰਸਪੈਕਟਰ ਸੀ ਇਸ ਟਾਈਮ ਤੇ, ਪਰ ਜਦੋਂ ਤੋਂ ਉਹ ਭਰਤੀ ਹੋਏ, ਉਹ ਕਿਤੇ ਸਿੱਧੇ ਅਫਸਰ ਨਹੀਂ ਭਰਤੀ ਹੋਏ, ਬੜੀ ਮਿਹਨਤ ਨਾਲ ਉਹ ਅੱਜ ਇੱਥੋਂ ਤੱਕ ਪਹੁੰਚੇ ਸੀ। ਉਦੋਂ ਉਹਨਾਂ ਦੀ ਕਮਾਈ ਦਾ ਸਾਧਨ ਕਿਤੇ ਕਦੀ ਕਦੀ ਕਈਆਂ ਦਿਨਾਂ 'ਚ ਸਿਰਫ 4200 ਰੁਪਈਆ ਵੀ ਰਿਹਾ ਸੀ, ਜਿਹੜੀ ਕਿ ਸਰਕਾਰਾਂ ਵੱਲੋਂ ਕਈ ਵਾਰ ਉਹ ਵੀ ਬੰਦ ਕਰ ਦਿੱਤੀ ਜਾਂਦੀ ਸੀ। ਉਹਨਾਂ ਦਿਨਾਂ 'ਚ ਵੀ ਉਹਨਾਂ ਨੇ ਕਦੀ ਆਪਣੀ ਵਰਦੀ ਤੋਂ ਕਦੀ ਤੰਗੀ ਨਹੀਂ ਦਿਖਾਈ ਜਾਂ ਉਹਨਾਂ ਨੇ ਕਦੀ ਕਿਸੇ ਅੱਗੇ ਹੱਥ ਨਹੀਂ ਕਰਾਇਆ ਤੇ ਜਾਂ ਉਹਨਾਂ ਨੇ ਆਪਣੀ ਨੌਕਰੀ ਤੋਂ ਕਦੀ ਆਨਾਕਾਨੀ ਨਹੀਂ ਸੀ। ਮੈਂ ਸਰ ਲੋਜਿਸਟਿਕਸ ਕੋਆਰਡੀਨੇਟਰ ਹਾਂ। ਵਰਕ ਫਰੋਮ ਹੋਮ 'ਚ ਤੁਹਾਨੂੰ ਪਤਾ ਹੀ ਹੈ, ਟ੍ਰੇਡਿੰਗ ਦਾ ਬਿਜ਼ਨਸ ਹੈ ਤੇ ਵਨ ਆਫ the companies ਦੇ ਵਿੱਚ ਮੈਂ ਲੱਗੀ ਹੋਈ ਹਾਂ ਲੋਜਿਸਟਿਕਸ ਕੋਆਰਡੀਨੇਟਰ।
ਅੱਜ ਚੰਨੀ ਸਾਹਿਬ, ਤੁਸੀਂ ਆਏ ਹੋ ਸ਼ਹੀਦ ਚਰਨਜੀਤ ਸਿੰਘ ਦੇ ਘਰ, ਪਰਿਵਾਰ ਨੂੰ ਮਿਲ ਕੇ ਕਿੱਦਾਂ ਦਾ, ਮਤਲਬ ਉਹਨਾਂ ਦੇ ਤੁਹਾਨੂੰ ਲੰਮਾ ਸਮਾਂ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ, ਕੀ ਤੁਹਾਨੂੰ ਲੱਗਾ ਜੀ?
ਮੈਂ ਅੱਜ ਪੁਲਿਸ ਸਬ ਇੰਸਪੈਕਟਰ ਚਰਨਜੀਤ ਸਿੰਘ, ਜਿਹੜੇ ਕਿ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਘਰ ਮੁੱਠਭੇੜ ਦੇ ਵਿੱਚ ਜਿਹੜੇ ਕਿ ਗੋਲੀ ਵੱਜ ਕੇ ਮਾਰ ਦਿੱਤੇ ਗਏ ਹੈ, ਸ਼ਹੀਦ ਕਰ ਦਿੱਤੇ ਗਏ ਹੈ, ਆਪਣੀ ਡਿਊਟੀ ਕਰ ਰਹੇ ਸੀ, ਉਹਨਾਂ ਦੇ ਘਰ ਵਿੱਚ ਆਇਆ। ਆ ਕੇ ਇੱਥੇ ਬਹੁਤ ਦੁੱਖ ਹੋਇਆ। ਇੱਕ ਬਹੁਤ ਹੀ ਨੇਕ ਬੰਦਾ, ਇਮਾਨਦਾਰ ਸੀ। ਤੁਸੀਂ ਉਹਦਾ ਘਰ ਦੇਖ ਸਕਦੇ ਹੋ। ਸਾਰੀ ਉਮਰ ਪੁਲਿਸ ਨੌਕਰੀ ਕਰੀ ਹੈ, ਲੇਕਿਨ ਅਜੇ ਤੱਕ ਸਫੈਦੀ ਘਰ ਨੂੰ ਨਹੀਂ ਹੋਈ ਵੀ। ਪਰਿਵਾਰ ਵੀ ਮੈਂ ਦੇਖਿਆ, ਸਿਰਫ 3 ਕਿੱਲੇ ਪੈਲੀ ਹੈ। ਤੇ ਇਹਨਾਂ ਨੇ ਇਹ ਆਮ ਆਦਮੀ ਪਾਰਟੀ ਵਾਲਿਆਂ ਦੇ ਵਿੱਚ ਪਹਿਲੇ ਦਿਨ ਤੋਂ ਜਿੱਦਣ ਦੀ ਇਹ ਸਰਕਾਰ ਆਈ ਹੈ, ਗੁੰਡਾ ਅਨਸਰ ਹੈ ਔਰ ਇਹਨਾਂ ਦੀ ਸ਼ਹਿ ਰਹਿੰਦੀ ਹੈ ਅਜਿਹੇ ਬੰਦਿਆਂ ਨੂੰ। ਸਰਪੰਚ ਦੇ ਘਰ 15 ਬੰਦੇ ਵੜੇ ਹੋਏ ਸੀ, ਉਹਨਾਂ ਨੇ ਬਾਹਰ ਨਿਕਲ ਕੇ ਸਬ ਇੰਸਪੈਕਟਰ ਦੇ ਗੋਲੀ ਮਾਰ ਕੇ ਮਾਰਤੀ। ਇਸ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਤੇ ਬੁਰਛਾਗਰਦੀ ਕਿਆ ਹੋ ਸਕਦੀ ਹੈ?
ਜਿੱਦਾਂ ਚੰਨੀ ਸਾਹਿਬ,
ਅੱਜ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ। ਦੋ ਕੁੜੀਆਂ, ਇੱਕ ਮੁੰਡਾ, ਉਹਨਾਂ ਦੇ ਮਾਂ ਬਾਪ ਬਜ਼ੁਰਗ ਜੇ ਜਿਉਂਦੇ ਬੈਠੇ ਹੈ, ਘਰ ਵਾਲੀ ਵਿਧਵਾ ਹੋ ਗਈ ਹੈ। ਬਹੁਤ ਦੁਖਦਾਈ ਗੱਲ ਹੋਈ ਹੈ। ਪਹਿਲਾਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵੀ ਇਸੇ ਏਰੀਏ 'ਚ ਇਸੇ ਤਰ੍ਹਾਂ ਥਾਣੇਦਾਰ ਦੇ ਮਾਰਿਆ ਸੀ, ਉਹਨਾਂ ਦਾ ਅੰਤ ਆਇਆ ਸੀ। ਅੱਜ ਮੈਂ ਇਹ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਅੰਤ ਆਉਂਦਾ ਦੇਖ ਰਿਹਾ, ਕਿਉਂਕਿ ਇਸ ਤੋਂ ਜ਼ਿਆਦਾ ਬੁਰਛਾਗਰਦੀ ਨਹੀਂ ਹੋ ਸਕਦੀ ਕਿ ਪੁਲਿਸ ਦੇ ਸਬ ਇੰਸਪੈਕਟਰ ਨੂੰ, ਜਦ ਕਿ ਉਹਦੇ ਨਾਲ DSP ਵੀ ਹੈ, ਉਹਦੇ ਨਾਲ ਹੋਰ ਪੁਲਿਸ ਵਾਲੇ ਆਏ ਹੈ ਤੇ ਉਹਨੂੰ ਕਾਬੂ ਕਰਕੇ ਤੇ ਗੋਲੀ ਮਾਰਤੀ।
ਚੰਨੀ ਸਾਹਿਬ, ਜਿਸ ਤਰ੍ਹਾਂ ਅਸੀਂ ਆਪਣਾ ਵਿਰੋਧੀ ਧਿਰ ਦੇ ਨੇਤਾ ਬਾਜਵਾ ਸਾਹਿਬ ਨੇ ਕੁਝ ਗ੍ਰਨੇਡ ਹਮਲਿਆਂ ਦੀ ਗੱਲ ਕੀਤੀ ਸੀ।
ਯਾਰ ਪਹਿਲਾਂ ਆਹ ਗੱਲ ਕਰ ਲੈ, ਛੱਡ ਗ੍ਰਨੇਡ ਨੂੰ। ਮਤਲਬ ਯਾਰ ਰਾਜਨੀਤੀ ਦੀ ਗੱਲ ਨਾ ਕਰ।
ਮੈਂ ਉਹੀ ਗੱਲ ਕਰਨ ਲੱਗਾ ਜੀ, ਅਮਨ ਕਾਨੂੰਨ ਦੀ ਸਥਿਤੀ ਬਾਰੇ।
ਮੈਂ ਇੱਥੇ ਦੁਖੀ ਬਹੁਤ ਹੈ ਅੰਦਰ ਆ ਕੇ। ਮੈਂ ਜਦੋਂ ਕੁੜੀਆਂ ਨੂੰ ਮਿਲਿਆ ਤੇ ਮੇਰਾ ਆਪਣਾ ਰੋਣਾ ਨਿਕਲਿਆ ਵਾ। ਇਹਨਾਂ ਬੁਰਛਾਗਰਦੀ ਦੀ ਸਰਕਾਰ ਆ ਗਈ ਇਹ ਤੇ ਇਹਨਾਂ ਨੇ ਜੀਣਾ ਦੁੱਭਰ ਕਰਤਾ। ਪੁਲਿਸ ਨੂੰ ਜਾਂ ਸੇਫ ਨਹੀਂ ਹੈ ਪੰਜਾਬ ਦੇ ਵਿੱਚ, ਤਾਂ ਆਮ ਆਦਮੀ ਦਾ ਕਿਆ ਹੋਏਗਾ? ਇੱਕ ਗਰੀਬ ਆਦਮੀ ਜਿਹੜਾ ਕਿਸਾਨ ਹੈ, ਉਹਦਾ ਖੇਤ ਵਿੱਚ ਕਿਆ ਹੋਏਗਾ ਜੇ ਪੁਲਿਸ ਨੂੰ ਆਏ ਵੇ ਨੂੰ ਘਰ ਮਾਰਤਾ ਔਰ ਉਹਨੂੰ ਸ਼ਹਿ ਦੇ ਰਹੀ ਹੈ ਪੁਲਿਸ ਸਰਕਾਰ। ਅੱਜ ਤੱਕ ਪਰਿਵਾਰ ਨੂੰ FIR ਨਹੀਂ ਮਿਲੀ, ਅੱਜ ਤੱਕ ਕੋਈ ਸੁਣਵਾਈ ਨਹੀਂ ਇਹਨਾਂ ਦੀ। ਗਰੀਬ ਪਰਿਵਾਰ, ਇੱਕ ਕਿਸਾਨ ਪਰਿਵਾਰ ਹੈ, 3 ਇੱਕ ਕਿੱਲੇ ਜ਼ਮੀਨ ਹੈ, ਕਿਆ ਕਰ ਲੈਣਗੇ? ਐਸੀ ਪਰਿਵਾਰ ਦੇ ਨਾਲ ਖੜਾਂਗੇ ਔਰ ਜਿਹਨੇ ਇਹ ਇੱਕ ਪੁਲਿਸ ਕਰਮਚਾਰੀ ਦੇ ਗੋਲੀ ਮਾਰ ਕੇ ਪੁਲਿਸ ਅਫਸਰ ਦੇ ਹੱਤਿਆ ਕਰੀ ਹੈ, ਇਸ ਹੱਤਿਆ ਦਾ ਹੀ ਉਹਨੂੰ ਸਜ਼ਾ ਦਿਵਾਉਣ ਤੱਕ ਅਸੀਂ ਸਿਰੇ ਤੱਕ ਜਾਵਾਂਗੇ ਔਰ ਨਾਲ ਪਰਿਵਾਰ ਦੇ ਖੜਾਂਗੇ।
ਇਹ ਅਮਨ ਕਾਨੂੰਨ
ਇਸ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਤੇ ਬੁਰਛਾਗਰਦੀ ਕਿਆ ਹੋ ਸਕਦੀ ਹੈ?
ਜਿੱਦਾਂ ਚੰਨੀ ਸਾਹਿਬ,
ਅੱਜ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ। ਦੋ ਕੁੜੀਆਂ, ਇੱਕ ਮੁੰਡਾ, ਉਹਨਾਂ ਦੇ ਮਾਂ ਬਾਪ ਬਜ਼ੁਰਗ ਜੇ ਜਿਉਂਦੇ ਬੈਠੇ ਹੈ, ਘਰ ਵਾਲੀ ਵਿਧਵਾ ਹੋ ਗਈ ਹੈ।
ਬਹੁਤ ਦੁਖਦਾਈ ਗੱਲ ਹੋਈ ਹੈ। ਪਹਿਲਾਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵੀ ਇਸੇ ਏਰੀਏ 'ਚ ਇਸੇ ਤਰ੍ਹਾਂ ਥਾਣੇਦਾਰ ਦੇ ਮਾਰਿਆ ਸੀ, ਉਹਨਾਂ ਦਾ ਅੰਤ ਆਇਆ ਸੀ। ਅੱਜ ਮੈਂ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਅੰਤ ਆਉਂਦਾ ਦੇਖ ਰਿਹਾ, ਕਿਉਂਕਿ ਇਸ ਤੋਂ ਜ਼ਿਆਦਾ ਬੁਰਛਾਗਰਦੀ ਨਹੀਂ ਹੋ ਸਕਦੀ ਕਿ ਪੁਲਿਸ ਦੇ ਸਬ ਇੰਸਪੈਕਟਰ ਨੂੰ, ਜਦ ਕਿ ਉਹਦੇ ਨਾਲ ਡੀਐਸਪੀ ਵੀ ਹੈ, ਉਹਦੇ ਨਾਲ ਹੋਰ ਪੁਲਿਸ ਵਾਲੇ ਆਏ ਹੈ ਤੇ ਉਹਨੂੰ ਕਾਬੂ ਕਰਕੇ ਤੇ ਗੋਲੀ ਮਾਰਤੀ।
ਤੇ ਸਰ, ਜਿਸ ਤਰ੍ਹਾਂ ਅਸੀਂ ਆਪਣਾ ਵਿਰੋਧੀ ਧਿਰ ਦੇ ਨੇਤਾ ਬਾਜਵਾ ਸਾਹਿਬ ਨੇ ਕੁਝ ਗ੍ਰਨੇਡ ਹਮਲਿਆਂ ਦੀ ਗੱਲ ਕੀਤੀ ਸੀ।
ਯਾਰ ਪਹਿਲਾਂ ਆਹ ਗੱਲ ਕਰ ਲੈ, ਛੱਡ ਗ੍ਰਨੇਡ ਨੂੰ ਉਹ ਮਤਲਬ ਯਾਰ ਰਾਜਨੀਤੀ ਦੀ ਗੱਲ ਨਾ ਕਰ।
ਮੈਂ ਉਹੀ ਗੱਲ ਕਰਨ ਲੱਗਾ ਜੀ, ਅਮਨ ਕਾਨੂੰਨ ਦੀ ਸਥਿਤੀ ਬਾਰੇ।
ਮੈਂ ਇੱਥੇ ਦੁਖੀ ਬਹੁਤ ਹੈ ਅੰਦਰ ਆ ਕੇ। ਮੈਂ ਜਦੋਂ ਕੁੜੀਆਂ ਨੂੰ ਮਿਲਿਆ ਤੇ ਮੇਰਾ ਆਪਣਾ ਰੋਣਾ ਨਿਕਲਿਆ ਵਾ। ਇਹਨਾਂ ਬੁਰਛਾਗਰਦੀ ਦੀ ਸਰਕਾਰ ਆ ਗਈ ਇਹ ਤੇ ਇਹਨਾਂ।